ਉਹ D B W ਤਿੰਨ ਸੌ ਸਤਾਈ ਵਰਾਇਟੀ ਬਾਰੇ ਆਪਾਂ ਅੱਜ ਗੱਲਬਾਤ ਕਰਨੀ ਆ, ਅਗੇਤੇ ਨਸਾਰੇ ਬਾਰੇ। ਬਹੁਤ ਕਿਸਾਨ ਭਰਾਵਾਂ ਦੇ ਸਵਾਲ ਸੀ ਵੀ ਸਾਡੀ ਜਿਹੜੀ ਕਣਕ ਹੈਗੀ, ਇੱਕ ਹਫ਼ਤਾ ਪਹਿਲਾਂ, ਟਾਈਮ ਤੋਂ ਪਹਿਲਾਂ ਸਾਡੀ ਕਣਕ ਨਸਾਰਾ ਲੈ ਚੁੱਕੀ ਹੈਗੀ, ਤੇ ਇਹ ਇਹਦੇ ਬਾਰੇ ਆਪਾਂ ਅੱਜ ਗੱਲਬਾਤ ਕਰਨੀ ਸੀਗੀ। ਜਿਹੜੀ ਕਿਸਾਨ ਭਰਾਵੋ ਤੁਸੀਂ ਆਹ ਵੀਡੀਓ ਦੇ ਵਿੱਚ ਕਣਕ ਦੇਖ ਰਹੇ ਹੋਗੇ, ਇਹ ਛੇ ਨਵੰਬਰ ਦੀ ਤਿੰਨ ਸੌ ਸਤਾਈ ਵਰਾਇਟੀ ਆ, ਛੇ ਨਵੰਬਰ ਦੀ ਇਹ ਬਿਜਾਈ ਹੋਈ ਹੋਈ ਹੈ ਤੇ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਗਿਆਰਾਂ ਫਰਵਰੀ ਦੋ ਹਜ਼ਾਰ ਛੱਬੀ ਦੀ। ਇਹ ਲਗਭਗ ਕਿਸਾਨ ਭਰਾਵੋ ਪੰਜਾਹ ਪਰਸੈਂਟ ਵਾਂਗੂ ਨਸਾਰਾ ਜਿਹੜੀ ਕਣਕ ਲੈ ਚੁੱਕੀ ਆ, ਤੁਸੀਂ ਦੇਖ ਸਕਦੇ ਹੋ, ਤੇ ਪੰਜਾਹ ਪਰਸੈਂਟ ਕਣਕ ਹਜੇ ਇਸ ਤਰ੍ਹਾਂ ਦੇ ਨਾਲ ਜਿਹੜੀ ਹੈ ਪਾਈਪ ਦੇ ਵਿੱਚ ਹੈ, ਜਿਵੇਂ ਆਹ ਤੁਸੀਂ ਦੇਖ ਸਕਦੇ ਹੋ। ਤਾਂ ਇੱਥੇ ਕਈ ਕਿਸਾਨ ਭਰਾਵਾਂ ਦੇ ਸਵਾਲ ਸੀ ਵੀ ਜਿਹੜੀ ਸਾਡੀ ਕਣਕ ਹੈਗੀ D B W ਤਿੰਨ ਸੌ ਸਤਾਈ, ਉਹ ਪਚਾਸੀ ਦਿਨਾਂ ਤੇ ਆ ਕੇ ਵੀ ਨਸਾਰਾ ਲੈ ਰਹੀ ਹੈ, ਤੇ ਕਿਸਾਨ ਭਰਾ ਇਹ ਚੀਜ਼ ਵੀ ਤੋਂ ਡਰ ਰਹੇ ਨੇ ਕਿ ਸਾਡੇ ਝਾੜ ਦੇ ਵਿੱਚ ਨਾ ਕੋਈ ਬਾਹਲਾ ਫਰਕ ਪੈ ਜੇ। ਕਿਸਾਨ ਭਰਾਵੋ, ਜਦੋਂ ਆਪਾਂ ਕੋਈ ਵੀ ਫਸਲ ਟਾਈਮ ਤੋਂ ਪਹਿਲਾਂ ਲਾਉਂਦੇ ਆਂਗੇ ਤਾਂ ਆਪਾਂ ਨੂੰ ਉਹਦੇ ਵਿੱਚ ਕੁਛ ਨਾ ਕੁਛ ਪਰਿਵਰਤਨ ਦੇਖਣ ਨੂੰ ਮਿਲਦਾ ਗਾ। ਜੇ ਆਪਾਂ ਝਾੜ ਦੀ ਗੱਲ ਕਰੀਏ, ਥੋੜ੍ਹਾ ਬਹੁਤ ਉਹਦੇ ਨਾਲ ਫਰਕ ਪੈ ਸਕਦਾ। ਕੋਈ ਆਪਾਂ ਕਹਿ ਦਈਏ ਵੀ ਜੇ ਬਾਹਲਾ ਸਾਡੇ ਝਾੜ ਦੇ ਵਿੱਚ ਫਰਕ ਪੈ ਜੂ, ਤਾਂ ਇੰਨਾ ਝਾੜ ਦੇ ਵਿੱਚ ਫਰਕ ਨਹੀਂ ਪੈਂਦਾ ਹੈਗਾ। ਜਿਹੜੀਆਂ ਅਕਤੂਬਰ ਦੇ ਲਾਸਟ ਹਫ਼ਤੇ ਦੇ ਵਿੱਚ ਕਣਕ ਜਿਹੜੀ ਬਿਜਾਈ ਹੋਈ ਹੈ ਤਿੰਨ ਸੌ ਸਤਾਈ ਵਰਾਇਟੀ, ਉਹ ਵਰਾਇਟੀਆਂ ਥੋੜ੍ਹਾ ਬਹੁਤ ਮੰਨ ਲਓ ਹਫ਼ਤਾ ਟਾਈਮ ਤੋਂ ਪਹਿਲਾਂ ਨਸਾਰਾ ਲੈ ਰਹੀਆਂ ਨੇਗੀਆਂ। ਜਿਹੜੀਆਂ ਸਹੀ ਨਵੰਬਰ ਦੇ ਪਹਿਲੇ ਹਫ਼ਤੇ ਦੇ ਵਿੱਚ ਬਿਜਾਈ ਹੋਈਆਂ ਨੇਗੀਆਂ, ਉਹ ਸਹੀ ਟਾਈਮ ਲੈ ਕੇ ਨੱਬੇ ਪਚਾਨਵੇਂ ਪਚਾਨਵੇਂ ਦਿਨਾਂ ਦੇ ਲਗਭਗ ਵੀ ਨਸਾਰਾ ਜਿਹੜਾ ਕਣਕ ਲੈ ਰਹੀ ਹੈ। ਅਤੇ ਹੁਣ ਕਿਸਾਨ ਭਰਾ ਇਹ ਵੀ ਕਹਿ ਰਹੇ ਨੇ ਵੀ ਸਾਨੂੰ ਹੁਣ ਅਸੀਂ ਇਹਦੇ ਕਣਕ 'ਤੇ ਕੀ ਕਰ ਸਕਦੇ ਹਾਂ, ਵੀ ਕਾਹਦੇ ਨਾਲ ਅਸੀਂ ਜਿਹੜਾ ਕਿ ਐਨ ਪੀ ਕੇ ਕਰੀਏ ਜਾਂ ਕੋਈ ਫੰਗੀਸਾਈਡ, ਵੀ ਸਾਡੇ ਝਾੜ ਦੇ ਵਿੱਚ ਨਾ ਫਰਕ ਹੋਵੇ। ਕਿਸਾਨ ਭਰਾਵੋ, ਜਦੋਂ ਆਪਾਂ ਅਗੇਤੀ ਵਰਾਇਟੀ ਕੋਈ ਲਾਉਂਦੇ ਆਂਗੇ ਤਾਂ ਜਦੋਂ ਮੰਨ ਲਓ ਕੋਰਾ ਪੈਂਦਾ ਗਾ, ਉਹ ਸਟੇਜ 'ਤੇ ਆ ਕੇ ਕਣਕ ਹੈ ਜਿਹੜੀ ਆਪਣੀ ਕੋਰੇ ਦੇ ਵਿੱਚ ਆ ਕੇ ਨਸਾਰਾ ਲੈਂਦੀ ਹੈ, ਤਾਂ ਉਹਦਾ ਥੋੜ੍ਹਾ ਬਹੁਤ ਇਫੈਕਟ ਕਣਕ ਦੇ ਝਾੜ ਦੇ ਉੱਪਰ ਪੈਂਦਾ ਗਾ। ਪਰ ਆਪਾਂ ਇਹ ਨਹੀਂ ਕਹਿ ਸਕਦੇ ਕਿ ਆਪਣਾ ਵੀਹ ਪਰਸੈਂਟ ਜਾਂ ਤੀਹ ਪਰਸੈਂਟ ਝਾੜ ਦੇ ਵਿੱਚ ਫਰਕ ਪੈ ਜੂ, ਇੰਨਾ ਫਰਕ ਨਹੀਂ ਪੈਣ ਵਾਲਾ। ਤਾਂ ਇਹਦੇ ਵਿੱਚ ਕੋਈ ਵੀ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈਗੀ। ਸਵਾਲ ਹੁੰਦਾ ਵੀ ਸਾਡੇ ਝਾੜ ਦੇ ਵਿੱਚ ਨਾ ਕੋਈ ਇਫੈਕਟ ਪੈ ਜੇ, ਵੀ ਸਾਡਾ ਬਾਹਲਾ ਝਾੜ ਜਾਂ ਕਣਕ ਸਾਡੀ ਮਾੜੀ ਨਾ ਰਹਿ ਜੇ, ਤੇ ਅਸੀਂ ਕਿਹੜੀ ਸਪਰੇਅ ਕਰ ਸਕਦੇ ਹਾਂ? ਕਿਸਾਨ ਭਰਾਵੋ, ਸਪਰੇਅ ਤਾਂ ਆਪਾਂ ਆਮ ਕਰਦੇ ਹਾਂ ਕਣਕ ਦੇ ਉੱਪਰ ਐਨ ਪੀ ਕੇ ਵਗੈਰਾ ਜਾਂ ਫੰਗੀਸਾਈਡ ਵਗੈਰਾ। ਜਿਵੇਂ ਤੁਸੀਂ ਆਹ ਸਟੇਜ 'ਤੇ ਹੁਣ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਤੁਸੀਂ ਵਰਤ ਸਕਦੇ ਹੋਗੇ, ਗਰਮੀ ਦੇ ਪ੍ਰਭਾਵ ਤੋਂ ਵੀ ਬਚਾਊਗੀ ਅਤੇ ਪੋਟਾਸ਼ ਵੀ ਇਹਦੇ ਵਿੱਚ ਅਤੇ ਨਾਈਟ੍ਰੋਜਨ ਵੀ ਹੈ। ਫੰਗੀਸਾਈਡ ਤੁਸੀਂ ਵਧੀਆ ਕੰਪਨੀ ਦਾ ਵਰਤ ਸਕਦੇ ਹੋਗੇ। ਜੇ ਆਪਾਂ ਕਹੀਏ ਵੀ ਸਾਡੇ ਜ਼ਿਆਦਾ ਅਸੀਂ ਹੋਰ ਕੋਈ ਸਪਰੇਅ ਵਰਤ ਲਈਏ ਜਾਂ ਸਾਡੇ ਝਾੜ ਦੇ ਵਿੱਚ ਨਾ ਕੋਈ ਫਰਕ ਹੋਵੇ, ਕਿਸਾਨ ਭਰਾਵੋ, ਝਾੜ ਦੇ ਵਿੱਚ ਵੈਸੇ ਵੀ ਇੰਨਾ ਕੋਈ ਜ਼ਿਆਦਾ ਫਰਕ ਆਪਾਂ ਨੂੰ ਦੇਖਣ ਨੂੰ ਨਹੀਂ ਮਿਲਦਾ ਹੈਗਾ। ਥੋੜ੍ਹਾ ਬਹੁਤ ਆਪਾਂ ਜਿਹੜੀਆਂ ਅਗੇਤੀਆਂ ਵਰਾਇਟੀਆਂ ਲਾਉਂਦੇ ਆਂਗੇ ਤਾਂ ਥੋੜ੍ਹਾ ਬਹੁਤ ਫਰਕ ਤਾਂ ਪੈਂਦਾ ਹੀ ਹੈ ਝਾੜ ਦੇ ਵਿੱਚ, ਪਰ ਜ਼ਿਆਦਾ ਇਹਦੇ ਵਿੱਚ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ। ਭਰਾਵੋ, ਕਮੈਂਟ ਕਰਕੇ ਦੱਸਿਓ ਵੀ ਕਿਹੜੇ ਕਿਸਾਨ ਭਰਾਵਾਂ ਨੇ ਤਿੰਨ ਸੌ ਸਤਾਈ ਵਰਾਇਟੀ ਜਿਹੜੀ ਕਣਕ ਦੀ ਇਸ ਸਾਲ ਬੀਜੀ ਹੈ ਤੇ ਕਿੰਨੇ ਦਿਨਾਂ ਦੀ ਬਿਜਾਈ ਹੈ ਤੇ ਕਿੰਨੇ ਦਿਨਾਂ ਤੇ ਆ ਕੇ ਕਣਕ ਨਿਸਾਰਾ ਲੈ ਰਹੀ ਹੈ ਤੇ ਕਿਹੜੀਆਂ ਤੁਸੀਂ ਸਪਰੇਹਾਂ ਹੁਣ ਤੱਕ ਵਰਤ ਚੁੱਕੇ ਹੋਗੇ। ਓਕੇ ਜੀ, ਧੰਨਵਾਦ ਜੀ।